B T V broadcasting ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਮੇਰੇ ਵੱਲੋਂ ਜਾਣੀ ਗੁਰਜੀਤ ਸਿੰਘ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ B C ਤੋਂ, ਕਿਉਂਕਿ ਮੈਨੂੰ B C ਆਉਣ ਦਾ ਮੌਕਾ ਮਿਲਿਆ ਤੇ ਜਿਸ ਦੇ ਵਿੱਚ ਮੈਂ ਤੁਹਾਡੇ ਵਾਸਤੇ ਇੱਕ ਛੋਟੇ ਛੋਟੇ ਕਲਿੱਪ ਸੈਗਮੈਂਟ ਬਣਾਵਾਂਗਾ। ਅੱਜ ਪਾਰਟ ਪਹਿਲਾ ਤੁਹਾਡੇ ਲਈ ਮੈਂ ਰੂਬਰੂ ਕਰਨ ਲੱਗਿਆ, ਜਿਸ ਦੇ ਵਿੱਚ ਅਸੀਂ, ਅਸੀਂ ਆਪ ਜੀ ਨੂੰ ਦਿਖਾਵਾਂਗੇ ਕਿਸ ਤਰ੍ਹਾਂ ਗੋਲਡਨ ਦੇ ਵਿੱਚ ਗੁਰੂ ਘਰ ਹੋਂਦ ਦੇ ਵਿੱਚ ਆਇਆ ਤੇ ਉਸ ਤੋਂ ਅੱਗੇ ਫਿਰ ਕਲੋਨਾ ਦੇ ਵਿੱਚ ਕਿਸ ਤਰ੍ਹਾਂ ਗੁਰੂ ਘਰ ਇੱਕ ਹੋਰ ਹੋਂਦ ਦੇ ਵਿੱਚ ਆਇਆ। ਤੇ ਆਪਾਂ ਤੁਹਾਨੂੰ ਇਹਦੇ ਵਿੱਚ ਦਿਖਾਵਾਂਗੇ ਆਪਣੇ B C ਦੇ ਕਿੰਨੇ ਸੋਹਣੇ ਰੋਡ ਨੇ, ਕਿੰਨੇ ਸੋਹਣੇ ਪਹਾੜੀ ਵਾਦੀਆਂ, ਰਾਸਤਾ, ਇਹ ਸਾਰਾ ਨਾਲ ਨਾਲ ਤੁਹਾਨੂੰ ਦਿਖਾਵਾਂਗੇ। ਤੇ ਨਾਲ ਜਿਸ ਤਰ੍ਹਾਂ ਮੈਨੂੰ ਇੱਥੇ ਆ ਕੇ ਪਤਾ ਲੱਗਿਆ ਕਿ ਇਹ ਗੁਰੂ ਘਰ ਅਠਾਰਾਂ ਸੌ ਸੱਤਰ ਦੇ ਵਿੱਚ ਇੱਥੇ ਹੋਂਦ ਦੇ ਵਿੱਚ ਆ ਚੁੱਕਿਆ ਸੀ ਤੇ ਜਿਸ ਦੇ ਵਿੱਚ ਆਪਣੇ ਪੰਜਾਬ ਤੋਂ ਜਿਹੜੇ ਲੋਕ ਅਮਰੀਕਾ ਆਏ ਸੀ ਤੇ ਉਹ ਫਿਰ ਅਮਰੀਕਾ ਤੋਂ ਕੈਨੇਡਾ ਦੇ ਵਿੱਚ ਆਏ, ਨਾਲ ਆਪਣੇ ਗੁਰੂ ਗ੍ਰੰਥ ਸਾਹਿਬ ਨੂੰ ਨਾਲ ਲੈ ਕੇ ਆਏ। ਤੇ ਜਿਹੜੀ ਬਹੁਤ ਵੱਡੀ ਇੱਕ ਗੱਲ ਆ ਇਹ, ਤੇ ਕਿਸ ਤਰ੍ਹਾਂ ਉਹਨਾਂ ਨੇ ਸਟਰਗਲ ਕੀਤੀ ਤੇ ਉੱਥੇ ਥੋੜ੍ਹੇ ਜਿਹੇ ਲੋਕ ਹੁੰਦੇ ਸੀ ਤੇ ਉਹ ਕਿਸ ਤਰ੍ਹਾਂ ਉਹਨੇ ਗੁਰੂ ਘਰ ਬਣਾਇਆ। ਪਰ ਅੱਜ ਉਹ ਗੁਰੂ ਘਰ ਤਾਂ ਨਹੀਂ ਹੈਗਾ, ਪਰ ਉੱਥੇ ਜਿਹੜੇ ਹੁਣ ਪਰਿਵਾਰ ਰਹਿ ਰਹੇ ਨੇ ਉਹਨਾਂ ਨੇ ਇੱਕ ਬਹੁਤ ਸੋਹਣਾ ਆਲੀਸ਼ਾਨ ਗੁਰੂ ਘਰ ਉੱਥੇ ਬਣਾਇਆ ਹੈ ਤੇ ਜਿਸ ਦੇ ਵਿੱਚ ਬਹੁਤ ਸੁਚੱਜੇ ਢੰਗ ਦੇ ਨਾਲ ਉੱਥੇ ਦੇ ਮੁੱਖ ਸੇਵਾਦਾਰ ਬੀਬੀ ਨਵਨੀਤ ਕੌਰ ਜੀ ਤੇ ਹੈੱਡ ਗ੍ਰੰਥੀ ਜਿਹੜੇ ਸਾਹਿਬ ਜਰਨੈਲ ਸਿੰਘ ਜੀ, ਇਹਨਾਂ ਨਾਲ ਵੀ ਅਸੀਂ ਗੱਲਬਾਤ ਕੀਤੀ, ਉਹ ਤੁਹਾਨੂੰ ਸਾਰੀ ਗੱਲਬਾਤ ਸੁਣਾਵਾਂਗੇ। ਤੇ ਕਿਉਂਕਿ ਜਿਹੜੀ ਉੱਥੇ ਪੰਜਾਬੀ ਲੋਕ ਨੇ ਉਹ ਮੰਨਦੇ ਨੇ ਕਿ ਇੱਥੇ ਸੰਗਤਾਂ ਜਿਹੜੀਆਂ ਅਮਰੀਕਾ ਤੋਂ ਅਠਾਰਾਂ ਸੌ ਸੱਤਰ ਦੇ ਵਿੱਚ ਆ ਚੁੱਕੀਆਂ ਸਨ ਤੇ ਬਟ ਜਿਹੜੀ ਕੈਨੇਡੀਅਨ ਗਵਰਨਮੈਂਟ ਨੇ ਐਜ਼ ਏ ਸਿੱਖਾਂ ਨੂੰ, ਐਜ਼ ਏ ਪੰਜਾਬੀਆਂ ਨੂੰ ਰੈਕੋਗਨਾਈਜ਼ ਕੀਤਾ ਕਿ ਉਹ ਇੱਥੇ ਉੱਨੀ ਸੌ ਦੋ ਦੇ ਵਿੱਚ ਆ ਗਏ ਸਨ ਤੇ ਉਹਨਾਂ ਨਾਲ ਵਿਸ਼ੇਸ਼ ਗੱਲਬਾਤ ਤੋਂ ਤੁਹਾਡੇ ਰੂਬਰੂ ਕਰਾਂਗੇ। ਤੇ ਨਾਲ ਨਾਲ ਤੁਹਾਨੂੰ ਅਸੀਂ ਸਾਰਾ ਆਪਣਾ ਕਲੋਨੇ ਤੱਕ ਦਾ ਜੋ ਰੂਟ ਹੈਗਾ ਵਿੱਚ ਵਿੱਚ ਝਲਕੀਆਂ ਉਹ ਦਿਖਾਵਾਂਗੇ ਤੇ ਫਿਰ ਉਸ ਤੋਂ ਬਾਅਦ ਕਲੋਨੇ ਦਾ ਗੁਰੂ ਘਰ ਜਿਹੜਾ ਹੈਗਾ ਆ ਤੇ ਗੁਰੂ ਅਮਰਦਾਸ ਦਰਬਾਰ ਤੁਹਾਨੂੰ ਉਹਦੇ ਵੀ ਦਰਸ਼ਨ ਕਰਵਾਵਾਂਗੇ। ਤੇ ਅਗਲੇ ਹਿੱਸੇ ਦੇ ਵਿੱਚ ਅਸੀਂ ਫੇਰ ਅਗਲੀ ਗੱਲਬਾਤ ਅੱਗੇ ਕਰਾਂਗੇ।
B T V ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਮੇਰੇ ਵੱਲੋਂ ਯਾਨੀ ਗੁਰਜੀਤ ਸਿੰਘ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਮੈਂ ਤੁਹਾਡੇ ਨਾਲ ਗੱਲ ਕਰਨ ਲੱਗਿਆ B C ਦੇ ਵਿੱਚੋਂ Golden Guru Ghar ਦੇ ਵਿੱਚ, ਤੇ ਆਪਾਂ ਇੱਥੇ ਭਾਈ ਸਾਹਿਬ ਜਿਹੜੇ ਇੱਥੇ ਮੁੱਖ ਸੇਵਾਦਾਰ ਨੇ ਤੇ ਸਾਡੇ ਭੈਣ ਜੀ ਨਵਨੀਤ ਕੌਰ ਜੀ ਤੇ ਜਿਹੜੇ ਇੱਥੇ ਗੁਰੂ ਘਰ ਦੇ ਪ੍ਰਬੰਧ ਦੇ ਵਿੱਚ ਮੁੱਖ ਸੇਵਾਦਾਰ ਨੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਇੱਥੇ ਬਾਰੇ ਜਾਣਦੇ ਹਾਂ ਵੀ ਇਹ ਗੁਰੂ ਘਰ ਕਦੋਂ ਹੋਂਦ ਚ ਆਏ ਸੀ ਤੇ ਇੱਥੇ ਕਿੰਨੀ ਕੁ ਸੰਗਤ ਹੈਗੀ ਆ। ਤੇ ਆਪਾਂ ਮੈਨੂੰ ਹੁਣੀ ਪਤਾ ਲੱਗਿਆ ਭਾਈ ਸਾਹਿਬ ਜੀ ਇੱਥੇ ਪੱਚੀ ਸਾਲ ਤੋਂ ਪਿਛਲੇ ਸੇਵਾ ਲਗਾਤਾਰ ਸੇਵਾ ਕਰ ਰਹੇ ਨੇ, ਜਿਹੜੀ ਕਿ ਇੱਕ ਬੜੇ ਹੀ ਮੇਰੇ ਵਾਸਤੇ ਅਚੰਭੇ ਵਾਲੀ ਤੇ ਅਸ਼ਰ ਅਸ਼ਚਰਜਨਕ ਗੱਲ ਹੈਗੀ ਆ ਕਿ ਇੱਕ ਮੁੱਖ ਸੇਵਾਦਾਰ ਇੰਨੇ ਸਮੇਂ ਤੋਂ ਇੱਕੋ ਗੁਰੂ ਘਰ ਰਹਿ ਕੇ ਸੇਵਾ ਕਰ ਰਹੇ ਹੈਗੇ ਨੇ। ਤੇ ਇਹਦਾ ਮਤਲਬ ਭਾਈ ਸਾਹਿਬ ਦਾ ਇਸ ਗੁਰੂ ਘਰ ਨਾਲ ਪਿਆਰ ਹੈ ਜਾਂ ਗੁਰੂ ਸਾਹਿਬ ਜੀ ਇਹਨਾਂ ਤੇ ਬਹੁਤ ਅਥਾਹ ਕਿਰਪਾ ਹੈ, ਕਿਉਂਕਿ ਜਿਸ ਤਰ੍ਹਾਂ ਮੈਨੂੰ ਪਤਾ ਲੱਗਾ ਸੰਗਤ ਕਾਫੀ ਥੋੜ੍ਹੀ ਆ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ। ਮੋਸਟਲੀ ਆਪਣੇ ਜਦੋਂ ਥੋੜ੍ਹੇ ਟਾਈਮ ਬਾਅਦ ਜਿੱਥੇ ਜ਼ਿਆਦਾ ਸੰਗਤ ਹੋਵੇ ਸਾਡੇ ਪ੍ਰਚਾਰਕ ਉੱਥੇ ਚਲੇ ਜਾਂਦੇ ਨੇ। ਪਰ ਭਾਈ ਸਾਹਿਬ ਨਾਲ ਆਪਾਂ ਗੱਲਬਾਤ ਕਰਦੇ ਹਾਂ ਜਰਨੈਲ ਸਿੰਘ ਜੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਜੀ ਆਇਆਂ ਨੂੰ ਜੀ।
Thank you ਜੀ।
ਹਾਂਜੀ, ਆ ਤੁਸੀਂ ਕੀ ਜਾਣਕਾਰੀ ਲੈਣਾ ਚਾਹੁੰਦੇ, ਦੱਸੋ ਜੀ।
ਦੱਸੋ ਜੀ, ਆਪਣਾ ਜਿਹੜਾ ਗੋਲਡਨ ਚ ਗੁਰੂ ਘਰ ਹੈਗਾ ਆ, ਤੇ ਮੈਨੂੰ ਪਤਾ ਲੱਗਿਆ ਸੀ ਕਾਫੀ ਇੱਥੇ ਯਾਨੀ ਕਿ ਹੈਰੀਟੇਜ ਬਿਲਡਿੰਗ ਦੇ ਵਿੱਚ ਮੰਨਿਆ ਜਾਂਦਾ ਆ।
ਹਾਂਜੀ,
ਕਦੋਂ ਤੋਂ ਗੁਰੂ ਘਰ ਹੋਂਦ ਚ ਆਏ ਤੇ ਕਿਸ ਤਰ੍ਹਾਂ ਆਇਆ ਸੀ ਇਹ?
ਇਹ ਜੀ ਸਭ ਤੋਂ ਪਹਿਲਾਂ ਆਪਣੇ ਅਠਾਰਾਂ ਸੌ ਨੱਬੇ ਦੇ ਵਿੱਚ ਇਸ ਟਾਊਨ ਦੇ ਵਿੱਚ ਲੋਕੀ ਆਏ ਆ ਲੰਬਰ ਮਿਲ ਦੇ ਵਿੱਚ ਕੰਮ ਕਰਨ ਤੇ।
ਤੇ ਅਮਰੀਕਾ ਤੋਂ ਆਏ ਆ ਇਸ ਰਿਵਰ ਦੇ ਥਰੂ। ਤਾਂ ਜਿਹੜਾ ਉਹਨਾਂ ਦੇ ਮੁਤਾਬਕ, ਕਿਉਂਕਿ ਗੁਰੂ ਗ੍ਰੰਥ ਸਾਹਿਬ ਸਭ ਤੋਂ ਪਹਿਲਾਂ ਨਾਰਥ ਅਮਰੀਕਾ ਦੇ ਵਿੱਚ ਉਹ ਲੈ ਕੇ ਆਏ ਆ, ਤੇ ਜਿੱਥੇ ਉਹ ਕੰਮ ਕਰਦੇ ਸੀ ਮਿੱਲ ਦੇ ਵਿੱਚ, ਉੱਥੇ ਹੀ ਇੱਕ ਬਿਲਡਿੰਗ ਸੀ ਜਿਹਦੇ ਵਿੱਚ ਉਹ ਪ੍ਰਕਾਸ਼ ਕਰਦੇ ਸੀ। ਤੇ ਪਰ ਉਹਦੀ ਐਗਜ਼ੈਕਟਲੀ ਐਗਜ਼ੈਕਟਲੀ ਡੇਟ ਤਾਂ ਆਪਾਂ ਨੂੰ ਪਤਾ ਨਹੀਂ ਕਿ ਕਿੰਨੀ ਡੇਟ ਨੂੰ ਆਏ ਆ, ਪਰ ਜੋ ਗੌਰਮੈਂਟ ਨੇ ਮੰਨਿਆ ਕਿ ਉੱਨੀ ਸੌ ਦੋ ਦੇ ਵਿੱਚ ਆਪਣੇ ਜਿਹੜੇ ਸਿੱਖ ਫੈਮਲੀਆਂ ਇੱਥੇ ਸੀਗੀਆਂ ਤੇ ਗੁਰੂ ਘਰ ਵੀ ਸੀ, ਪਰ ਉੱਨੀ ਸੌ ਛੱਬੀ ਸਤਾਈ ਦੇ ਵਿੱਚ ਮਿੱਲ ਨੂੰ ਅੱਗ ਲੱਗ ਗਈ ਸੀ, ਜਿਸ ਕਰਕੇ ਮਿੱਲ ਜਿਹੜੀ ਖਤਮ ਹੋ ਗਈ ਬਿਲਕੁਲ, ਤੇ ਆਪਣੇ ਲੋਕਾਂ ਦਾ ਸਾਰਿਆਂ ਦਾ ਕੰਮ ਜਿਹੜਾ ਸੀ ਬੰਦ ਹੋ ਗਿਆ ਬਿਲਕੁਲ, ਹੋਰ ਕੋਈ ਕੰਮ ਨਹੀਂ ਸੀ, ਜੋਬ ਨਹੀਂ ਸੀ, ਜਿਸ ਕਰਕੇ ਉਹਨਾਂ ਨੂੰ ਮੂਵ ਹੋਣਾ ਪਿਆ ਇੱਥੋਂ। ਤੇ ਗੁਰੂ ਗ੍ਰੰਥ ਸਾਹਿਬ ਉਹਨਾਂ ਨੇ ਨਾਲ ਲੈ ਗਏ ਸੀ, ਜੋ ਕਿ ਵੈਨਕੂਵਰ ਸਾਈਡ ਨੂੰ ਉਹ ਮੂਵ ਹੋ ਗਏ। ਤੇ ਉਸ ਤੋਂ ਬਾਅਦ ਉੱਨੀ ਸੌ ਛੱਬੀ ਸਤਾਈ ਤੋਂ ਲੈ ਕੇ ਤਕਰੀਬਨ ਤਕਰੀਬਨ ਉੱਨੀ ਸੌ ਪੰਜਾਹ ਤੱਕ ਆਪਣਾ ਇੱਥੇ ਕੋਈ ਨਹੀਂ ਸੀ ਫੈਮਿਲੀ। ਉਸ ਤੋਂ ਬਾਅਦ ਦੁਬਾਰਾ ਫਿਰ ਕੰਮ ਚੱਲੇ ਆ ਮਿੱਲਾਂ ਦੇ ਵਿੱਚ, ਤੇ ਇਕਵੰਜਾ ਬਵੰਜਾ ਦੇ ਵਿੱਚ ਫਿਰ ਆਪਣੇ ਹੌਲੀ ਹੌਲੀ ਲੋਕ ਆਏ, ਤੇ ਉਹ ਵੀ ਉਦੋਂ ਤਕਰੀਬਨ ਤਕਰੀਬਨ ਜਿਹੜੀਆਂ ਜਿਹੜੇ ਲੋਕ ਆਏ ਆ ਸਿੰਗਲ ਹੀ ਜ਼ਿਆਦਾ ਸੀਗੇ, ਫੈਮਲੀਆਂ ਬਹੁਤ ਨਹੀਂ ਸੀ, ਕਿਉਂਕਿ ਫੈਮਲੀਆਂ ਨੂੰ ਇੱਥੇ ਨਾ ਤਾਂ ਕੰਮ ਹੀ ਸੀ, ਨਾ ਹੀ ਆਪਣੇ ਲੋਕਾਂ ਨੂੰ ਫੈਮਲੀਆਂ ਮੰਗਾਉਣ ਦੀ ਇੰਨੀ ਇਜਾਜ਼ਤ ਸੀ। ਤੇ ਫਿਰ ਬਾਅਦ ਦੇ ਵਿੱਚ ਜਦੋਂ ਆਪਣੇ ਲੋਕਾਂ ਨੂੰ ਫੈਮਲੀਆਂ ਮੰਗਾਉਣ ਦੀ ਇਜਾਜ਼ਤ ਮਿਲ ਗਈ ਤੇ ਵੋਟ ਦਾ ਅਧਿਕਾਰ ਮਿਲ ਗਿਆ ਉੱਨੀ ਸੌ ਸੱਤਰ ਦੇ ਵਿੱਚ, ਫਿਰ ਉਸ ਸਮੇਂ ਆਪਣੇ ਕਾਫੀ ਪਰਿਵਾਰ ਜਿਹੜੇ ਆ ਇੱਥੇ ਮੂਵ ਹੋਏ, ਕੁਝ ਗੋਲਡਨ ਦੇ ਵਿੱਚ ਤੇ ਕੁਝ ਇੱਥੋਂ ਥੋੜ੍ਹੀ ਜਿਹੀ ਦੂਰ ਦੇ ਉੱਤੇ ਇੱਕ ਮਿੱਲ ਸੀ ਡੋਨਲਡ, ਉੱਥੇ ਕੰਮ ਕਰਦੇ ਸੀ, ਕੁਝ ਫੈਮਲੀਆਂ ਉੱਥੇ ਸੀ। ਤੇ ਉਸ ਸਮੇਂ ਫਿਰ ਆਪਣੇ ਲੋਕਾਂ ਨੂੰ ਲੋੜ ਮਹਿਸੂਸ ਹੋਈ ਵੀ ਆਪਾਂ ਨੂੰ ਗੁਰੂ ਘਰ ਚਾਹੀਦਾ, ਕਿਉਂਕਿ ਵਿਆਹ ਸ਼ਾਦੀਆਂ ਦੇ ਵਾਸਤੇ ਜਾਂ ਕਿਸੇ ਦਾ ਇੱਥੋਂ ਸ- ਸੰਸਾਰ ਤੋਂ ਚਲੇ ਜਾਂਦੇ ਆ ਜਦੋਂ ਕੋਈ, ਉਹਨਾਂ ਦੀ ਅੰਤਮ ਕਿਰਿਆ ਕਰਨ ਵਾਸਤੇ, ਸਾਰਾ ਪ੍ਰੋਗਰਾਮ ਕਰਨ ਵਾਸਤੇ, ਤਾਂ ਫਿਰ ਸਾਰੇ ਲੋਕਾਂ ਨੇ ਆਪਣਾ ਵਿਚਾਰ ਕਰਕੇ ਜਿਹੜਾ ਇਸ ਜਗ੍ਹਾ ਦੇ ਉੱਤੇ ਜਿੱਥੇ ਹੁਣ ਗੁਰਦੁਆਰਾ ਸਾਹਿਬ ਹੈ, ਇੱਥੇ ਪੰਜ ਲਾਟਾਂ ਮੁੱਲ ਲੈ ਕੇ ਉੱਨੀ ਸੌ ਇਕਿਆਸੀ ਦੇ ਵਿੱਚ ਇਹ ਜਿਹੜੀ ਬਿਲਡਿੰਗ ਤਿਆਰ ਕੀਤੀ ਸੀ, ਉੱਨੀ ਸੌ ਇਕਿਆਸੀ ਤੇ ਬਿਆਸੀ ਦੇ ਵਿੱਚ, ਜੋ ਕਿ ਉਸ ਸਮੇਂ ਤੋਂ ਲੈ ਕੇ ਉਸ ਸਮੇਂ ਕਾਫੀ ਫੈਮਲੀਆਂ ਸੀ, ਪਰ ਬਾਅਦ ਦੇ ਵਿੱਚ ਕਿਉਂਕਿ ਇੱਕ ਮਿੱਲ ਜਿਹੜੀ ਸੀ ਡੋਨਲਡ ਵਾਲੀ ਡੋਨਲਡ ਵਾਲੀ ਉਹ ਬੰਦ ਹੋ ਗਈ। ਦੂਸਰਾ ਹੌਲੀ ਹੌਲੀ ਜਿਹੜੇ ਲੋਕ ਆ ਆਪਣੇ ਰਿਟਾਇਰ ਹੋ ਗਏ, ਕੁਛ ਕੁਛ ਵੱਡੇ ਸ਼ਹਿਰਾਂ ਨੂੰ ਮੂਵ ਹੋ ਗਏ, ਬੱਚੇ ਪੜ੍ਹ ਕੇ ਵੱਡੇ ਸ਼ਹਿਰਾਂ ਵਿੱਚ ਚਲੇ ਗਏ। ਤੇ ਹੁਣ ਸਿਚੁਏਸ਼ਨ ਇਹੋ ਜਿਹੀ ਹੋ ਗਈ ਆ ਵੀ ਸਾਡੇ ਕੋਲੇ ਤਕਰੀਬਨ ਇੱਕ ਵੀਹ ਕੁ ਫੈਮਲੀਆਂ ਹੀ ਜਿਹੜੀਆਂ ਇਸ ਟਾਊਨ ਦੇ ਵਿੱਚ ਆ।
ਤੇ ਜੇ ਮੈਂ ਜੇ ਤੁਹਾਨੂੰ ਪਤਾ ਹੋਵੇ, ਜੇ ਤੁਸੀਂ ਸਾਡੇ ਦਰਸ਼ਕਾਂ ਨੂੰ ਦੱਸ ਸਕੋ ਵੀ ਜਿਹੜਾ ਜਿਸ ਤਰ੍ਹਾਂ ਦੱਸਿਆ ਤੁਸੀਂ ਅਮਰੀਕਾ ਤੋਂ ਇੱਥੇ ਆਏ ਸੀਗੇ, ਤੇ ਜਿਹੜੇ ਉਹ ਪਹਿਲੇ ਸਿੰਘ ਸੀਗੇ ਜਾਂ ਪਰਿਵਾਰ ਸੀ, ਉਹਨਾਂ ਦੇ ਕੁਝ ਨਾਮ ਵਗੈਰਾ ਆਪ ਜੀ ਨੂੰ ਜਾਂ ਪਤਾ ਹੋਵੇ ਤਾਂ?
ਉਹਨਾਂ ਦਾ ਨਾਮ ਵੈਸੇ ਮੈਨੂੰ ਯਾਦ ਨਹੀਂ ਜੀ, ਪਰ ਇੱਥੇ ਇੱਕ ਬੁੱਕ ਛਪੀ ਸੀਗੀ ਹੁੰਦਲ ਸਾਹਿਬ ਸੀ, ਉਹਨਾਂ ਨੇ ਹੁੰਦਲ ਸਾਹਿਬ ਉਹਨਾਂ ਨੇ ਇੱਕ ਬੁੱਕ ਛਾਪੀ ਆ, ਉਹਦੇ ਵਿੱਚ ਸਾਰੇ ਨਾਮ ਵੀ ਹੈਗੇ ਤੇ ਸਾਰੀ ਹਿਸਟਰੀ ਵੀ ਦਿੱਤੀ ਆ।
ਹਾਂਜੀ।
ਉਹ ਬੁੱਕ ਆਪਾਂ ਨੂੰ ਕੁਛ ਐਸਾ ਕੁਛ ਕਾਰਨਾਂ ਕਰਕੇ ਬੁੱਕ ਮਿਲਣ ਦੀ ਇੱਥੇ ਆਪਣੇ ਕੋਲ ਅਵੇਲੇਬਲ ਹੁਣ ਹੈ ਨਹੀਂ, ਪਰ ਉਹ ਬੁੱਕ ਮਿਲ ਸਕਦੀ ਆਪਾਂ ਨੂੰ।
ਤੇ ਵੈਸੇ ਮਾਰਕੀਟ 'ਚ ਬੁੱਕ ਹੈਗੀ ਆ ਹਜੇ ਉਹ?
ਹਾਂਜੀ,
ਤੇ ਉਹ ਬੁੱਕ ਦਾ ਕੀ ਨਾਂ ਹੈ? ਜੇ ਸਾਡੇ ਦਰਸ਼ਕ ਬੁੱਕ ਤੋਂ ਹੋਰ ਜ਼ਿਆਦਾ ਜਾਣਕਾਰੀ ਲੈ ਸਕਣ ਤਾਂ ਚੰਗੀ ਗੱਲ ਹੈ। ਤੇ ਬੁੱਕ ਦਾ ਨਾਮ ਦੱਸੋ ਕੀ ਹੈਗਾ?
ਉਹਦਾ ਲੱਗਦਾ ਮੈਨੂੰ ਨਾਮ ਜਿੱਥੋਂ ਤੱਕ ਯਾਦ ਹੈ ਕਿ ਪਾਇਓਨੀਰ ਸਿਕਸ ਜਿਹੜਾ ਬੁੱਕ ਦਾ ਨਾਮ ਹੈ ਤੇ ਹੁੰਦਲ ਵੱਲੋਂ ਉਹਨਾਂ ਵੱਲੋਂ ਲਿਖੀ ਗਈ ਹੈ।
ਠੀਕ।
ਹਾਂਜੀ,
ਤੇ ਹੁਣ ਆਪਾਂ ਗੱਲ ਕਰਦੇ ਹਾਂ ਜਿਹੜੇ ਇੱਥੇ ਦੇ ਮੁੱਖ ਸੇਵਾਦਾਰ ਜਿਹੜੇ ਭੈਣ ਸਾਡੇ ਨਵਨੀਤ ਕੌਰ ਜੀ ਹੈਗੇ ਨੇ। ਤੇ ਮੇਰੇ ਮਨ ਦੇ ਵਿੱਚ ਇੱਕ ਸਵਾਲ ਹਮੇਸ਼ਾ ਰਿਹਾ ਵੀ ਕੈਨੇਡਾ ਦੇ ਵਿੱਚ ਸਾਡੇ ਜਿਹੜੇ ਭੈਣਾਂ ਵੱਲੋਂ ਮੁੱਖ ਸੇਵਾਦਾਰ ਤਾਂ ਮੈਨੂੰ ਪਿਛਲੇ ਦੋ ਦਹਾਕਿਆਂ ਤੋਂ ਮੈਂ ਹੈਗਾ ਨਹੀਂ ਦਿਖੇ। ਮੈਨੂੰ ਇੱਥੇ ਆ ਕੇ ਖੁਸ਼ੀ ਹੋਈ ਕਿ ਇੱਥੇ ਮੁੱਖ ਸੇਵਾਦਾਰ ਜਿਹੜੀ ਸਾਰੀ ਇੱਥੇ ਦੇਖ ਰੇਖ ਹੈ, ਪ੍ਰਬੰਧਕ ਕਮੇਟੀ ਆ, ਭੈਣ ਜੀ ਚਲਾਉਂਦੇ ਨੇ। ਤੇ ਇਹਨਾਂ ਨਾਲ ਗੱਲਬਾਤ ਕਰਦੇ ਆ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭੈਣ ਜੀ, ਆਪ ਜੀ ਇਸ ਸ਼ਹਿਰ ਸ਼ਹਿਰ ਦੇ ਵਿੱਚ ਕਦੋਂ ਤੋਂ ਹੈਗੇ ਹੋ?
ਮੈਂ ਉੱਨੀ ਸੌ ਛਿਆਸੀ ਤੋਂ ਹਾਂ ਇਸ ਸ਼ਹਿਰ ਦੇ ਵਿੱਚ, ਸੋ ਚਾਲੀ ਸਾਲ ਹੋਣ ਵਾਲੇ ਨੇ ਅਗਲੇ ਸਾਲ। ਤਾਂ ਇੱਥੇ ਜਦੋਂ ਮੈਂ ਆਈ ਹਾਂ, ਉਦੋਂ ਬਹੁਤ ਪਰਿਵਾਰ ਸੀਗੇ ਸਾਡੇ, ਕਮ ਸੇ ਕਮ ਸੌ ਕੁ ਪਰਿਵਾਰ ਹੋਣਾ ਹੈ। ਸੋ ਗੁਰਦੁਆਰਾ ਭਰਿਆ ਹੋਇਆ ਹੁੰਦਾ ਸੀਗਾ। ਪਰ ਜਿੱਦਾਂ ਗਿਆਨੀ ਜੀ ਨੇ ਦੱਸਿਆ, ਮਿਲ ਬੰਦ ਹੋਈ, ਅਮ, ਲੋਕ ਮੂਵ ਹੋ ਗਏ। ਫਿਰ ਜਿੱਥੇ ਬੱਚੇ ਪੜ੍ਹ ਕੇ ਬਾਹਰ ਮੂਵ ਹੋ ਗਏ, ਉਹਨਾਂ ਦੇ ਪਰਿਵਾਰ ਉਹਨਾਂ ਦੇ ਪਿੱਛੇ ਪਿੱਛੇ ਉੱਥੇ ਚੱਲ ਗਏ। ਸੋ ਹੁਣ ਦਸ ਪੰਦਰਾਂ ਪਰਿਵਾਰ ਜਿਹੜੇ ਵੀਹ ਹੈਗੇ ਨੇ ਪੁਰਾਣੇ। ਉੱਦਾਂ ਨਵੇਂ ਬਹੁਤ ਬੱਚੇ ਆਏ ਹੋਏ ਨੇ ਜਿਹੜੇ ਇੱਥੇ ਪੀਆਰ ਲੈਣ ਵਾਸਤੇ। ਸੋ ਕਾਫੀ ਚੇਂਜਸ ਦੇਖੀਆਂ ਅਸੀਂ ਗੁਰਦੁਆਰੇ ਦੇ ਵਿੱਚ ਜਦ ਦਾ ਇਹ ਸ਼ੁਰੂ ਹੋਇਆ ਹੈ। ਅਹ, ਬਚਪਨ ਤੋਂ
ਤੇ ਜੇ ਆਪਾਂ ਗੱਲ ਕਰੀਏ ਜਿਸ ਤਰ੍ਹਾਂ ਹੁਣ ਇੱਥੇ ਤੁ- ਤੁਸੀਂ ਦੱਸਿਆ ਨਵੇਂ ਬੱਚੇ ਆ ਰਹੇ ਨੇ ਪੀਆਰ ਲੈਣ ਵਾਸਤੇ, ਤੇ ਗੁਰੂ ਘਰ ਵੱਲੋਂ ਨੂੰ ਕੀ ਸਪੋਰਟ ਇੱਥੇ ਮਿਲਦੀ ਹੈ?
ਉਹ ਅਹ, ਜਦੋਂ ਵੀ ਆਉਣ ਵਾਸਤੇ, ਜਦੋਂ ਕੋਵਿਡ ਸੀਗਾ, ਸਾਡੇ ਗੁਰੂ ਘਰ ਦੇ ਲੰਗਰ ਜਿੱਦਾਂ ਗਰੋਸਰੀਜ਼ ਵਗੈਰਾ ਖੁੱਲ੍ਹਾ ਸੀ, ਜੇ ਕਿਸੇ ਨੂੰ ਲੋੜ ਹੈ ਉਹ ਆ ਕੇ ਜ਼ਰੂਰ ਲੈ ਸਕਦੇ ਨੇ। ਹੁਣ ਵੀ ਜੇ ਕਿਸੇ ਨੂੰ ਜ਼ਰੂਰਤ ਹੈ, ਜ਼ਰੂਰ ਆ ਕੇ ਲੈ ਸਕਦੇ ਆ। ਹੁਣ ਆ ਬੱਚੇ ਸਾਰੇ ਜਿਹੜੇ ਅੰਦਰ ਕਿਚਨ 'ਚ ਵੀ ਕੰਮ ਕਰ ਰਹੇ ਨੇ, ਸੇਵਾ ਕਰਨ ਆਉਂਦੇ ਨੇ, ਇਹ ਲੰਗਰ ਵਗੈਰਾ ਦੀ ਬਹੁਤ ਇਹਨਾਂ ਦੀ ਹੈਲਪ ਹੈਗੀ ਹੈ। ਤਾਂ ਜੇ ਇਹਨਾਂ ਨੂੰ ਪ੍ਰਸ਼ਾਦੇ ਚਾਹੀਦੇ, ਇੱਥੋਂ ਲਿਜਾ ਸਕਦੇ ਨੇ ਬਾਕੀ ਫੈਮਿਲੀ ਆਪਣੀ ਲਈ। ਅਨਫੋਰਚੂਨੇਟਲੀ ਸਾਡੇ ਗੁਰੂ ਘਰ 'ਚ ਸੰਡੇ ਨੂੰ ਹੀ ਲੰਗਰ ਬਣਦਾ ਹੈ ਕਿਉਂਕਿ ਬੰਦੇ ਥੋੜ੍ਹੇ ਹੈ।
ਸੇਵਾਦਾਰਾਂ ਦੀ ਬਹੁਤ ਕਮੀ ਹੈ
ਹਾਂਜੀ, ਸੇਵਾਦਾਰਾਂ ਦੀ ਕਮੀ ਹੈ।
ਤੇ ਵੈਸੇ ਗੁਰੂ ਘਰ ਦੇ ਡੇਲੀ ਦੇ ਰੂਟੀਨ ਪ੍ਰੋਗਰਾਮ ਕਿਹੜੇ ਨੇ?
ਦਿੱਲੀ ਦਾ ਤਾਂ ਗਿਆਨੀ ਜੀ
ਦਿੱਲੀ ਦਾ ਵੀ। ਅਸੀਂ ਹਰ ਰੋਜ਼ ਮਹਾਰਾਜ ਦਾ ਸਵੇਰੇ ਪ੍ਰਕਾਸ਼ ਕਰਦੇ ਹਾਂ। ਆਪਣਾ ਮੇਰਾ ਆਪਣਾ ਨਿਤਨੇਮ ਹੁੰਦਾ, ਪਰ ਸਵੇਰੇ ਸੰਗਤ ਨਹੀਂ ਹੁੰਦੀ ਕੋਈ ਵੀ, ਤੇ ਸ਼ਾਮ ਨੂੰ ਰਹਿਰਾਸ ਸਾਹਿਬ। ਵੈਸੇ ਦਿਨ ਦੇ ਟਾਈਮ ਤੇ ਕੋਈ ਨਾ ਕੋਈ ਮੱਥਾ ਟੇਕਣ ਆਉਂਦੇ ਰਹਿੰਦੇ ਆ, ਕਿਉਂਕਿ ਚੌਵੀ ਘੰਟੇ, ਸੌਰੀ ਬਾਰਾਂ ਘੰਟੇ ਦਿਨੇ ਅਸੀਂ ਖੁੱਲ੍ਹਾ ਹੀ ਰੱਖਦੇ ਹਾਂ ਤੇ ਕੋਈ ਵੀ ਕਦੋਂ ਵੀ ਆ ਸਕਦਾ। ਤੇ ਬਾਕੀ ਜਿਹੜਾ ਸ਼ਾਮ ਨੂੰ ਅਸੀਂ ਰਹਿਰਾਸ ਜਿਹੜੀ ਕਰਦੇ ਹਾਂ ਤੇ ਮਹਾਰਾਜ ਦਾ ਸੁੱਖ ਆਸਣ ਹੋ ਜਾਂਦਾ। ਬਾਕੀ ਸਾਡੇ ਕੋਲੇ ਨਾ ਤਾਂ ਬਹੁਤਾ ਹੋਰ ਪ੍ਰਬੰਧ ਹੈਗਾ ਕੋਈ ਕੀਰਤਨ ਵਾਲੇ ਜਥਿਆਂ ਦਾ ਜਾਂ ਕਥਾ ਵਾਲਿਆਂ ਦਾ।
ਤੇ ਜੇ ਵੈਸੇ ਹੋਰ ਜਾਣਨਾ ਚਾਹੀਏ ਵੀ ਜਿਸ ਤਰ੍ਹਾਂ ਗੁਰੂ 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 ਸਾਹਿਬ ਗੁਰਪੁਰਬ ਆਉਂਦੇ ਨੇ, ਇੱਥੇ ਕਿਹੜੇ ਕਿਹੜੇ ਗੁਰਪੁਰਬ ਤੇ ਸਾਰੇ ਗੁਰੂ ਘਰ
ਹਾਂਜੀ ਹਾਂਜੀ
ਸਾਰੇ ਮਨਾਉਂਦੇ ਹਾਂ ਅਸੀਂ, ਹਾਂਜੀ।
ਮਨਾਉਂਦੇ ਆ ਸਰ?
ਹਾਂਜੀ ਅਸੀਂ ਮੇਨ ਤੌਰ ਦੇ ਉੱਤੇ ਜਿਹੜੇ ਗੁਰਪੁਰਬ ਮਨਾਉਂਦੇ ਹਾਂ, ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਗੁਰਪੁਰਬ ਹੈ, ਅਵਤਾਰ ਪੁਰਬ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਅਵਤਾਰ ਪੁਰਬ ਹੈ, ਵਿਸਾਖੀ ਦਿਹਾੜਾ, ਉਸ ਤੋਂ ਬਾਅਦ ਗੁਰੂ ਅਰਜਨ ਦੇਵ ਪਾਤਸ਼ਾਹ ਦਾ ਸ਼ਹੀਦੀ ਦਿਹਾੜਾ ਮਨਾਉਂਦੇ ਹਾਂ, ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਦਿਹਾੜਾ, ਦੀਵਾਲੀ ਹੈ ਤੇ ਉਸ ਤੋਂ ਬਾਅਦ ਅਸੀਂ ਗੁਰੂ ਤੇਗ ਬਹਾਦਰ ਪਾਤਸ਼ਾਹ ਸ਼ਹੀਦੀ ਦਿਹਾੜਾ ਮਨਾਉਂਦੇ ਤੇ ਨਵੇਂ ਸਾਲ ਦਾ ਪ੍ਰੋਗਰਾਮ ਹੁੰਦਾ। ਹਾਂਜੀ।
ਤੇ ਮੈਨੂੰ ਹੁਣੇ ਆਫ the record ਪਤਾ ਲੱਗਿਆ, ਇੱਥੇ ਇੱਕ ਨਗਰ ਕੀਰਤਨ ਵੀ ਨਿਕਲਿਆ ਇੱਕ ਵਾਰੀ ਜੀ।
ਹਾਂਜੀ, ਅੱਜ ਤੋਂ ਤੁਸੀਂ ਦੱਸੋ।
ਕੋਈ ਨਹੀਂ, ਕਿਹੜੇ ਸਾਲ ਦੇ ਵਿੱਚ ਅਸੀਂ?
ਦੋ ਹਜ਼ਾਰ ਅਠਾਰਾਂ।
ਹਾਂ, ਦੋ ਹਜ਼ਾਰ ਅਠਾਰਾਂ ਦੇ ਵਿੱਚ ਨਗਰ ਕੀਰਤਨ ਇੱਕ ਵਾਰੀ ਕੀਤਾ ਸੀਗਾ। ਤਾਂ ਉਦੋਂ ਸਾਰੀ ਇਹ ਜਿੱਦਾਂ ਗੁਰਦੁਆਰੇ ਦੀ ਰੈਨੋਵੇਸ਼ਨਸ ਹੋਈਆਂ ਸੀ, ਬਹੁਤ ਸੇਵਾਦਾਰ ਕੈਲਗਰੀ ਤੋਂ ਆਏ ਸੀ, ਜਿਨ੍ਹਾਂ ਨੇ ਮੁਫਤ ਤੇ ਆ ਕੇ ਆਪਣਾ ਟਾਈਮ ਦਿੱਤਾ, ਮਟੀਰੀਅਲ ਦਿੱਤਾ, ਤਾਂ ਇਸ ਗੁਰਦੁਆਰੇ ਦੀ ਬਹੁਤ ਸੇਵਾ ਕੀਤੀ।
ਯਾਨੀ ਸੰਗਤ ਕੋਈ ਵੀ, ਯਾਨੀ ਕਿ ਖਾਸ ਪ੍ਰੋਗਰਾਮ ਕੈਲਗਰੀ ਤੋਂ ਸੰਗਤ ਆ ਜਾਂਦੀ ਆ।
ਆ ਜਾਂਦੇ, ਕੈਲਗਰੀ, ਰੇਡੀਅਮ, ਕ੍ਰੈਨਬਰੁਕ, ਇਨਵਰਮੇਅਰ, ਸਾਰੇ ਪਾਸਿਓਂ ਸੰਗਤ ਇੱਥੇ ਆਉਂਦੀ ਹੈ। ਪਰਿਵਾਰ ਵੀ ਜਿਹੜੇ ਕ੍ਰੈਨਬਰੁਕ ਵੀ ਅਸੀਂ ਹੈਲਪ ਕਰਦੇ ਹਾਂ, ਗਿਆਨੀ ਜੀ ਉੱਥੇ ਜਾ ਕੇ ਪ੍ਰੋਗਰਾਮ ਕਰਦੇ ਨੇ। ਸੋ ਅਸੀਂ ਉਹਨਾਂ ਦੀ ਥੋੜਾ ਜਿੱਥੋਂ ਵੀ ਸਾਨੂੰ ਬੁਲਾਵਾ ਆਉਂਦਾ ਹੈ, ਗਿਆਨੀ ਜੀ ਉੱਥੇ ਜਾ ਕੇ ਪ੍ਰੋਗਰਾਮ ਕਰਦੇ ਨੇ।
ਤੇ ਮੈਂ ਚਾਹੂੰਗਾ ਤੁਸੀਂ ਇੱਕ ਵਾਰੀ ਆਪਣਾ ਗੁਰੂ ਘਰ ਦਾ ਜੋ ਲੋਕੇਸ਼ਨ ਐਡਰੈਸ ਆ ਜ਼ਰੂਰ ਦੱਸੋ ਤੇ ਜੇ ਫੋਨ ਨੰਬਰ ਦੱਸ ਸਕੋ, ਕਿਉਂ ਕਿਉਂਕਿ ਕੋਈ ਰਾਹ ਚੱਲਦਾ ਕੋਈ ਯਾਤਰੀ ਜਾਂ ਜਿਹੜੇ ਬਾਹਰੋਂ ਆਉਂਦੇ ਨੇ, ਤੇ ਜੇ ਕੋਈ ਇੱਥੇ ਰੁਕਣਾ ਚਾਹੁੰਦਾ ਹੈ ਜਾਂ ਕੋਈ ਇੱਥੇ ਦਰਸ਼ਨ ਕਰਨਾ ਚਾਹੁੰਦਾ ਆ ਜਾਂ ਕੋਈ ਫੈਮਿਲੀ ਨਾਲ ਹੁੰਦੇ, ਕਈ ਵਾਰੀ ਸੇਫ ਜਗ੍ਹਾ ਹੁੰਦੀ ਆ, ਥੋੜ੍ਹਾ ਜਿਹਾ ਰੁਕਣਾ ਜਾਂ ਆਰਾਮ ਕਰਨਾ, ਉਹ ਇੱਥੇ ਆ ਸਕਦੇ ਨੇ, ਤੇ ਮੈਨੂੰ ਜ਼ਰੂਰ ਦੱਸੋ ਜੀ।
ਛੇ ਸੌ ਤਿੰਨ, ਸੋ ਛੇ ਸੌ ਤਿੰਨ ਤੇਰਾਂ ਸਟਰੀਟ ਸਾਊਥ ਹੈਗਾ ਸਾਡਾ ਫਿਜ਼ੀਕਲ ਐਡਰੈਸ।
ਜੀ, ਕੋਈ phone number?
Phone number two five zero three four four two nine six five. ਹਾਂਜੀ,
ਤੇ ਇਸ ਕਰਕੇ ਅਸੀਂ B T V ਦੇਖ ਰਹੇ ਆਪਣੇ ਸਾਰੇ ਹੀ ਦਰਸ਼ਕਾਂ ਨੂੰ ਦੱਸਣਾ ਚਾਹੁੰਦੇ ਹਾਂ, ਜਿਹੜੇ ਜਿਹੜਾ ਨੂੰ ਤਾਂ ਜਿਹੜੇ ਨੇੜੇ ਪੁਰਾਣੇ ਪਤਾ ਉਹਨਾਂ ਨੂੰ, ਪਰ ਜਿਹੜੇ ਕੋਈ ਨਵੇਂ ਜਿਸ ਤਰ੍ਹਾਂ ਪਰਿਵਾਰ ਆਏ ਨੇ, ਉਹ ਅੱਗੇ ਜਾ ਰਹੇ ਨੇ, ਜੇ ਉਹਨਾਂ ਨੂੰ ਕਿਸੇ ਚੀਜ਼ ਦੀ ਹੈਲਪ ਦੀ ਲੋੜ ਆ ਜਾਂ ਇੱਥੇ ਆ ਕੇ ਰੁਕਣਾ ਚਾਹੁੰਦੇ ਨੇ, ਇੱਥੇ ਆ ਕੇ ਗਿਆਨੀ ਜੀ ਨਾਲ ਜਾਂ ਪ੍ਰਧਾਨ ਸਾਹਿਬ ਨਾਲ, ਮੁੱਖ ਸੇਵਾਦਾਰ ਨਾਲ ਇੱਥੇ ਸੰਪਰਕ ਕਰ ਸਕਦੇ ਨੇ ਤੇ ਗੁਰੂ ਘਰ ਉਹਨਾਂ ਵਾਸਤੇ ਹਮੇਸ਼ਾ ਸੇਵਾ ਲਈ ਉਹਨਾਂ ਦੀ ਤਿਆਰ ਬਰ ਤਿਆਰ ਹੈ ਜੀ। ਤੇ ਬਹੁਤ ਸੋਹਣਾ ਗੁਰਦੁਆਰਾ ਸਾਹਿਬ ਹੈਗਾ ਆ ਤੇ ਬਹੁਤ ਸੋਹਣੀ ਬਿਲਡਿੰਗ ਹੈਗੀ ਆ ਤੇ ਬੜਾ ਮਨ ਖੁਸ਼ ਹੋਇਆ ਜੀ। ਹੋਰ ਕੀ ਕਹਿਣਾ ਚਾਹੋਗੇ ਜੀ?
ਮੈਂ ਸਿਰਫ ਮੈਂ ਇਹ ਐਡ ਕਰਨਾ ਚਾਹੁੰਦੀ ਹਾਂ ਕਿ ਸਿਰਫ ਗੋਲਡਨ ਨਹੀਂ, ਜਿਹੜੇ ਗਏ ਹੋਏ ਇੱਥੋਂ ਅੱਜ, ਜਿਨ੍ਹਾਂ ਦਾ ਕੱਲ ਪ੍ਰੋਗਰਾਮ ਸੀ, ਉਹ ਇੱਥੋਂ ਮੂਵ ਹੋਏ ਹੋਆ ਲੋਕ ਇੱਥੇ ਆ ਕੇ ਪ੍ਰੋਗਰਾਮ ਕਰਦੇ ਨੇ। ਸੋ ਆਪਣਾ ਸੇਵਾ ਦਿੰਦੇ ਨੇ, ਬਹੁਤ ਦਾਨ ਦਿੰਦੇ ਨੇ, ਤਾਂ ਹੀ ਸਾਡਾ ਗੁਰਦੁਆਰਾ ਚੱਲ ਰਿਹਾ। ਤਾਂ ਹੁਣ ਅਸੀਂ ਈਮੇਲ ਲਾਈਕ ਈ ਟ੍ਰਾਂਸਫਰ ਵੀ ਕਰ ਸਕਦੇ, ਜੇ ਕੋਈ ਚਾਹੁੰਦਾ ਆ ਵੀ ਉਹ ਗੁਰੂ ਘਰ ਦੀ ਮਦਦ ਕਰਨਾ ਚਾਹੁੰਦੇ ਨੇ, ਤਾਂ ਸਾਡਾ ਈਮੇਲ ਹੈਗਾ ਆ golden sikh temple at gmail dot com। ਸੋ ਉਹਦੇ ਤੇ ਈ ਟ੍ਰਾਂਸਫਰ ਕਰ ਸਕਦੇ ਨੇ ਗੁਰਦੁਆਰੇ ਲਈ ਜੇ ਕੋਈ ਸੇਵਾ ਦੇਣਾ ਚਾਹੁੰਦੇ।
ਇਹਨਾਂ ਮੁਲਕਾਂ ਦੇ ਵਿੱਚ ਜਿਹੜੇ ਗੁਰੂ ਘਰ ਹੈਗੇ ਨੇ, ਇਹ ਉਹ ਕੰਮ ਕਰ ਰਹੇ ਨੇ ਜਿਹੜੀਆਂ ਕਈ ਵਾਰ ਸਰਕਾਰਾਂ ਨਹੀਂ ਕਰ ਸਕਦੀਆਂ, ਤੇ ਪਰ ਗੁਰੂ ਘਰ ਇੱਕ ਐਸੀ ਇੱਕ ਸੰਸਥਾ ਹੈਗੀ ਹੈ ਜਿਹੜੀ ਹਰ ਇਨਸਾਨ ਵਾਸਤੇ ਦੁੱਖ ਸਮੇਂ ਸੁੱਖ ਸਮੇਂ ਨਾਲ ਖੜਦੀ ਹੈ, ਜਿਸ ਤਰ੍ਹਾਂ ਕੋਵਿਡ ਦੇ ਵਿੱਚ ਵੀ ਦੇਖਿਆ। ਤੇ ਵੈਸੇ ਵੀ ਹਾਈਵੇ ਦੇ ਉੱਤੇ ਗੁਰਦੁਆਰਾ ਸਾਹਿਬ ਹੈਗਾ, ਜ਼ਿਆਦਾ ਅੰਦਰ ਨਹੀਂ ਆਉਣਾ ਪੈਂਦਾ, ਤੇ ਇਸ ਕਰਕੇ ਤੁਸੀਂ ਜ਼ਰੂਰ ਜਿਹੜਾ ਇੱਥੇ ਲੰਘਦਾ ਦਰਸ਼ਨ ਕਰਕੇ ਜਾਓ ਤੇ ਦੇਖਦੇ ਰਹੋ B T V। ਤੇ ਅਗਲੇ ਵਾਰੀ ਤੁਹਾਨੂੰ ਅੱਗੇ ਹੋਰ ਅੱਗੇ ਦਰਸ਼ਨ ਕਰਾਉਂਦੇ ਆ, ਜਿਸ ਤਰ੍ਹਾਂ ਜਿਸ ਤਰ੍ਹਾਂ ਅੱਗੇ ਜਾ ਰਹੇ ਹਾਂ ਅਸੀਂ ਵੈਸਟ ਸਾਈਡ ਤੇ। ਤੇ ਸਾਨੂੰ ਦਿਓ ਇਜਾਜ਼ਤ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ।
ਤੇ ਤੁਸੀਂ ਦੇਖਦੇ ਰਹੋ B T V broadcasting. ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਰੱਬ ਰਾਖਾ।